ਤਾਂ ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਤੇ ਅੱਜ ਲੰਬਾ ਜਾਮ ਦੇਖਣ ਨੂੰ ਮਿਲਿਆ, ਜਿੱਥੇ ਕਿ 5 ਦਿਨ ਪਹਿਲਾਂ ਹੋਏ ਇੱਕ ਕਾਰ ਹਾਦਸੇ ਦੇ ਵਿੱਚ ਮ੍ਰਿਤਕ ਸੁਨੀਤਾ ਦੇਵੀ ਦੇ ਪਰਿਵਾਰ ਵੱਲੋਂ ਅਤੇ ਉਸ ਦੇ ਚਾਹਵਾਨਾਂ ਵੱਲੋਂ ਜੋ ਹੈ ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ। ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ 5 ਦਿਨ ਬਾਅਦ ਵੀ ਹੁਣ ਤੱਕ ਆਰੋਪੀ ਦੇ ਫਰਾਰ ਚੱਲਦੇ ਹੋਏ ਉਹਨਾਂ ਵੱਲੋਂ ਇਹ ਕਦਮ ਚੁੱਕਿਆ ਗਿਆ ਹੈ, ਜਿੱਥੇ ਕਿ ਲੰਬੀਆਂ ਕਤਾਰਾਂ ਜੋ ਨੇ ਗੱਡੀਆਂ ਦੀਆਂ ਦੇਖਣ ਨੂੰ ਮਿਲੀਆਂ। ਆਪਣੀ ਧੀ ਨਾਲ ਦਵਾਈ ਲੈ ਕੇ ਵਾਪਸ ਬੱਸ ਲੈਣ ਦੇ ਲਈ ਬੱਸ ਸਟਾਪ ਨੂੰ ਪੈਦਲ ਜਾ ਰਹੀ ਮਹਿਲਾ ਨੂੰ ਇੱਕ ਗੱਡੀ ਨੇ ਟੱਕਰ ਮਾਰ ਦਿੱਤੀ ਸੀ ਅਤੇ ਮੌਕੇ ਤੇ ਹੀ ਮਹਿਲਾ ਦੀ ਮੌਤ ਹੋ ਗਈ ਸੀ, ਜਦਕਿ ਧੀ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ ਸੀ, ਜਿਸ ਨੂੰ ਲੈ ਕੇ ਅੱਜ ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ ਗੜਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਤੇ ਪੈਂਦੇ ਪਿੰਡ ਡੁੰਮੇਵਾਲਾ ਦੇ ਕੋਲ ਜੋ ਹੈ ਇਹ ਘਟਨਾ ਵਾਪਰੀ ਸੀ, ਜਿੱਥੇ ਕਿ ਹਾਦਸੇ ਤੋਂ 5 ਦਿਨ ਬੀਤ ਜਾਣ ਦੇ ਬਾਵਜੂਦ ਵੀ ਆਰੋਪੀ ਚਾਲਕ ਹਾਲੇ ਤੱਕ ਪੁਲਿਸ ਦੀ ਪਕੜ ਤੋਂ ਬਾਹਰ ਚੱਲ ਰਿਹਾ ਹੈ। ਇਸ ਇਨਸਾਫ ਦੀ ਮੰਗ ਨੂੰ ਲੈ ਕੇ ਪੀੜਤ ਪਰਿਵਾਰ ਅਤੇ ਇਲਾਕਾ ਵਾਸੀਆਂ ਵੱਲੋਂ ਨੈਸ਼ਨਲ ਹਾਈਵੇ ਚੰਡੀਗੜ੍ਹ ਮਨਾਲੀ ਤੇ ਬੁੰਗਾ ਸਾਹਿਬ ਨੇੜੇ ਵੱਡਾ ਧਰਨਾ ਲਾਇਆ ਗਿਆ, ਜਿਸ ਦੇ ਨਾਲ ਲੰਬਾ ਜਾਮ ਲੱਗ ਗਿਆ ਅਤੇ ਰਾਹਗੀਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇੱਥੇ ਦੱਸ ਦਈਏ ਕਿ ਉਕਤ ਮ੍ਰਿਤਕ ਮਹਿਲਾ ਆਪਣੀ ਬੇਟੀ ਦੇ ਨਾਲ ਡੁੰਮੇਵਾਲ ਡੈਂਟਲ ਤੋਂ ਦਵਾਈ ਲੈ ਕੇ ਬੱਸ ਸਟੈਂਡ ਚੱਜ ਚੌਂਕ ਵੱਲ ਨੂੰ ਪੈਦਲ ਜਾ ਰਹੀਆਂ ਸਨ, ਤਾਂ ਪਿੱਛੋਂ ਆਈ ਇੱਕ ਤੇਜ਼ ਰਫ਼ਤਾਰ ਸਵਿਫਟ ਡਿਜ਼ਾਇਰ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਤੇ ਚੱਲਦਿਆਂ ਹੋਇਆ ਸੁਨੀਤਾ ਰਾਣੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦੀ ਬੇਟੀ ਜੇਰੇ ਇਲਾਜ ਪੀਜੀਆਈ ਚੰਡੀਗੜ੍ਹ ਵਿਖੇ ਇਲਾਜ ਅਧੀਨ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਤੇ ਇਸ ਧਰਨੇ ਬਾਰੇ ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ।
ਦੇਖੋ, ਬਹੁਤ ਬੜੀ ਮੰਦਭਾਗੀ ਗੱਲ ਹੈ ਕਿ ਇੱਕ ਐਕਸੀਡੈਂਟ ਦੇ ਵਿੱਚ ਵੀ ਆਪਾਂ ਇੱਕ ਬੰਦੇ ਨੂੰ ਅਰੈਸਟ ਨਹੀਂ ਕਰ ਸਕਦੇ। ਮੈਨੂੰ ਜਿੰਨੇ ਕੁ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਉਹ ਜਿਹੜੀ ਗੱਡੀ ਹੈ ਕੋਈ ਪੁਲਿਸ ਦਾ ਅਧਿਕਾਰੀ ਚਲਾਉਂਦਾ ਸੀ, ਕੋਈ ਮਾਈਨਿੰਗ ਮਾਫੀਆ ਦੀ ਗੱਡੀ ਸੀ, ਉਹ ਕੋਈ ਜ਼ਰੂਰ ਉਹ ਕਿਤੇ ਅੰਮ੍ਰਿਤਸਰ ਦੇ ਐਡਰੈਸ 'ਤੇ ਹੋ ਸਕਦੀ ਹੈ, ਜਿੰਨੀ ਕੁ ਮੇਰੇ ਕੋਲ ਸੂਤਰਾਂ ਜਾਣਕਾਰੀ ਕਹਿ ਰਿਹਾ ਮੈਂ। ਇਸ ਕਰਕੇ ਉਹਨਾਂ ਨੂੰ ਸਾਡੇ ਸਿਆਸੀ ਲੋਕਾਂ ਦੀ ਸ਼ਹਿ ਹੈ, ਇਸ ਕਰਕੇ ਉਹਨੂੰ ਅਰੈਸਟ ਨਹੀਂ ਕਰ ਰਹੇ ਹੈ। ਬੜੀ ਪ੍ਰੋਬਲਮ ਹੈ। ਮੈਂ ਐਸਐਸਪੀ ਸਾਹਿਬ ਨੂੰ ਤੁਹਾਡੇ ਜਰੀਏ, ਡੀਜੀਪੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਭਾਈ ਲੋਕ ਕੱਲ੍ਹ ਵੀ ਬੈਠੇ ਇੰਨੀ ਗਰਮੀ 'ਚ, ਅੱਜ ਵੀ ਧਰਨੇ 'ਤੇ ਹਾਈਵੇ ਰੋਡ 'ਤੇ ਧਰਨਾ ਲਾ ਕੇ ਬੈਠੇ ਹੈ। ਇਹਨਾਂ ਲੋਕਾਂ ਨੂੰ ਇਨਸਾਫ ਦਵਾਇਆ ਜਾਵਾ, ਬੰਦਿਆਂ ਦੀ ਅਰੈਸਟ ਪਾਈ ਜਾਵਾ, ਸੱਚ ਦਾ ਸੱਚ ਕਲੀਅਰ ਕੀਤਾ ਜਾਵਾ। ਜਿਹੜੇ ਲੋਕ ਪੋਲੀਟੀਕਲੀ ਦੇ ਵਿੱਚ ਰੋਕਦੇ ਹੈ, ਅਰੈਸਟਾਂ ਨੂੰ ਰੋਕਦੇ ਆ ਜਾਂ ਬੰਦਿਆਂ ਨੂੰ ਫੜਨਾ ਨਹੀਂ ਚਾਹੁੰਦੇ ਹੈ, ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵਾ। ਮੈਂ ਮੀਡੀਆ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਹੈ ਕਿ ਭਾਈ ਇਹ ਲੋਕ ਬੜੇ ਪਰੇਸ਼ਾਨ ਹੈਗੇ ਆ। 5 ਦਿਨ ਹੋ ਗਏ ਹੈ ਸਾਡੀ ਕੁੜੀ ਨੂੰ ਡੈਥ ਹੋਈ ਨੂੰ, ਕੁਛ ਸਾਡੇ ਬੱਚੇ ਹਸਪੀਟਲ 'ਚ ਪਏ ਆ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜਦੋਂ ਤੱਕ ਉਹਨਾਂ ਦੇ ਪਰਚਾ ਹੋਊਗਾ, ਉਹ ਬੰਦਿਆਂ ਨੂੰ ਅਰੈਸਟ ਕਰੋ, ਲੋਕਾਂ ਦੀ ਮੰਗ ਪੂਰੀ ਕਰੋ। ਜਿਹੜੇ ਪੋਲੀਟੀਕਲ ਲੋਕ ਇਹਦੇ ਵਿੱਚ ਤੁਸੀਂ ਪੂਰੀ ਜਾਣਕਾਰੀ ਲਓ। ਤੁਸੀਂ ਚੌਂਕੀ ਇੰਚਾਰਜ ਕਿਹਾ ਉਹ ਨਹੀਂ ਸਸਪੈਂਡ ਕਰਿਆ, ਕਿਸੇ ਨੂੰ ਅਰੈਸਟ ਨਹੀਂ ਕਰਿਆ ਹੈ, ਤੇ ਕਿਉਂ ਨਹੀਂ ਕਰਿਆ ਹੈਗਾ? ਕੌਣ ਲੋਕ ਇਹਦੇ ਪਿੱਛੇ?
ਜ਼ਰੂਰ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਐਸਐਸਪੀ ਸਾਹਿਬ ਵਧੀਆ ਬੰਦੇ ਆ, ਤੁਸੀਂ ਇੰਨਾ ਟਾਈਮ ਕਿਉਂ ਲਾ ਰਹੇ ਹੈ? ਇਹ ਕਾਰਨ ਕਿਆ ਇਹਦਾ ਪਿੱਛਾ? ਕਿਸੇ ਨੇ ਤੁਹਾਡੇ ਰਕਵਾਇਆ ਹੋਇਆ ਕੰਮ ਇਹ? ਕਿਉਂ ਨਹੀਂ ਅਰੈਸਟ ਕਰ ਰਹੇ ਆ ਤੁਸੀਂ? ਤੁਸੀਂ ਅਰੈਸਟ ਕਰੋ ਔਰ ਲੋਕਾਂ ਨੂੰ ਇਨਸਾਫ ਦਿਵਾਓ। ਜਿਹੜੀ ਸਾਡੀ ਭੈਣ ਸਾਡੀ ਡੈਥ ਹੋ ਗਈ ਹੈ, ਜਿਹਦੀ ਸਾਨੂੰ ਸੰਸਾਰ ਨੂੰ ਛੱਡ ਕੇ ਚਲ ਗਈ ਹੈ, ਉਹਨੂੰ ਇਨਸਾਫ ਮਿਲੇ। ਜਿਹੜੇ ਬੱਚੇ ਹਸਪੀਟਲ 'ਚ ਪਏ ਹੈ, ਉਹਨਾਂ ਨੂੰ ਇਨਸਾਫ ਮਿਲੇ, ਲੋਕਾਂ ਦੇ ਮਾਪਿਆਂ ਨੂੰ ਇਨਸਾਫ ਮਿਲੇ। ਇਸ ਕਰਕੇ ਅਸੀਂ ਲੋਕਾਂ ਦੇ ਨਾਲ ਹੈ। ਅਸੀਂ ਸਰਕਾਰਾਂ ਤੋਂ, ਪਾਰਟੀਆਂ ਤੋਂ ਉੱਠ ਕੇ ਸਾਰੇ ਲੋਕ, ਸਾਰੇ ਇਲਾਕੇ ਦੇ ਲੋਕ ਇਕੱਠੇ ਹੋਏ ਆ।
ਅਵਿਆਣੇ ਪਿੰਡ ਦੇ ਵਿੱਚ ਪਰਿਵਾਰ ਨਾਲ ਵਾਰਦਾਤ ਹੋਈ, ਜਿਹੜੇ ਡਰਾਈਵਰ ਨੇ ਉਹਨਾਂ ਨੂੰ ਮਾਰਿਆ ਏ ਗੱਡੀ ਥੱਲੇ ਦੇ ਕੇ। ਪਰ ਅੱਜ ਦੇਖੋ 6 ਦਿਨ ਹੋ ਗਏ, ਨਾ ਕੋਈ ਪ੍ਰਸ਼ਾਸਨ ਵੱਲ ਤੇ ਉਹਨਾਂ ਦਾ ਸਾਥ ਦਿੱਤਾ ਗਿਆ, ਨਾ ਜਿਹੜੀ ਮੌਜੂਦਾ ਸਰਕਾਰ ਹੈ ਨਾ ਉਹਦੇ ਵੱਲ ਤੇ। ਅੱਜ ਲੋਕਾਂ ਨੂੰ ਇਕੱਠੇ ਹੋ ਕੇ ਪਿੰਡਾਂ ਦੇ ਲੋਕਾਂ ਨੂੰ ਆਪਣੇ ਇਨਸਾਫ ਵਾਸਤੇ ਦੇਖੋ ਤੁਸੀਂ ਪਿੱਛੇ ਧਰਨੇ ਦੇਣੇ ਪੈ ਰਹੇ। ਇਹੋ ਜਿਹੀ ਘਟੀਆ ਸਰਕਾਰ ਅਸੀਂ ਨਹੀਂ ਦੇਖੀ।
ਦੇਖੋ ਜੀ, ਬਹੁਤ ਜ਼ਿਆਦਾ ਸ਼ਰਮਨਾਕ ਪ੍ਰਸ਼ਾਸਨ ਦੇ ਲਈ ਵੀ ਹੈ, ਕਿਉਂਕਿ ਅੱਜ 5 ਦਿਨ ਬੀਤ ਜਾਣ ਤੇ ਵੀ ਜਿਹੜਾ ਮੁੱਖ ਦੋਸ਼ੀ ਹੈ, ਜਿਹੜਾ ਗੱਡੀ ਐਕਸੀਡੈਂਟ ਕਰਕੇ ਭੱਜਿਆ, ਉਹ ਹਾਲੇ ਤੱਕ ਫੜ ਨਹੀਂ ਹੋਇਆ। ਕਿਉਂਕਿ ਜੇ ਤਾਂ ਕਿਸੇ ਲੀਡਰ ਦਾ ਜਾਂ ਕਿਸੇ ਮੰਤਰੀ ਦਾ ਬੱਚਾ ਹੁੰਦਾ ਤਾਂ 5 ਮਿੰਟਾਂ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਉਹ ਫੜ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟ ਦਿੰਦੇ। ਸਾਡੀ ਬਦਕਿਸਮਤੀ ਇਹ ਹੈ ਕਿ ਉਹ ਜਿਹੜੀ ਗਰੀਬ ਪਰਿਵਾਰ ਚੋਂ ਭੈਣ ਹੈ ਜਿਹਦਾ ਐਕਸੀਡੈਂਟ ਹੋਇਆ। ਜੇਕਰ ਅੱਜ ਦੇ ਟਾਈਮ ਦੇ ਵਿੱਚ ਆਪਾਂ ਗੱਲ ਕਰੀਏ, ਸਾਰਾ ਆਨਲਾਈਨ ਸਿਸਟਮ ਹੈ, ਡਿਜੀਟਲ ਇੰਡੀਆ ਹੈ। ਜੇਕਰ ਆਪਾਂ ਰੈੱਡ ਲਾਈਟ ਵੀ ਇੱਕ ਕ੍ਰੋਸ ਕਰਦੇ ਹਾਂ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਆਨਲਾਈਨ ਚਲਾਨ ਭੇਜੇ ਜਾਂਦੇ। ਕਿਉਂ ਇਹ ਜਿਹੜੀ ਗੱਡੀ ਹੈ, ਇਹ ਸਾਰਾ ਆਨਲਾਈਨ ਸਿਸਟਮ ਹੈ, ਗੱਡੀ ਵੀ ਆਨਲਾਈਨ ਹੈ, ਮੁੱਖ ਦੋਸ਼ੀ ਹਾਲੇ ਤੱਕ ਇਹਨਾਂ ਤੋਂ ਫੜ ਨਹੀਂ ਹੋਇਆ। ਬਹੁਤ ਸ਼ਰਮ ਵਾਲੀ ਗੱਲ ਹੈ ਪ੍ਰਸ਼ਾਸਨ ਵਾਸਤੇ। ਔਰ ਕੱਲ੍ਹ ਵੀ ਜਿਹੜਾ ਹੈ ਸਾਰਾ ਦਿਨ ਨੰਗਲ ਅਬਿਆਣਾ ਵਿਖੇ ਧਰਨਾ ਲੱਗਿਆ ਰਿਹਾ, ਅੱਜ ਫਿਰ ਚੰਡੀਗੜ੍ਹ ਮਨਾਲੀ ਮੁੱਖ ਮਾਰਗ ਦੇ ਉੱਤੇ ਜਿਹੜਾ ਧਰਨਾ ਦੇ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੇਰਾ ਨਾਮ ਸ਼ੁਭ ਨਾਮ ਧਰਮਪਾਲ ਹੈ। ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ, ਦੇਖੋ ਜਿਸ ਟਾਈਮ ਉੱਥੋਂ ਝੱਜ ਚੌਂਕ ਪੰਜ ਬੰਦਿਆਂ ਦਾ ਐਕਸੀਡੈਂਟ ਕੀਤਾ ਸੀ, ਪ੍ਰਸ਼ਾਸਨ ਤੇ ਇਹੀ ਮੰਗ ਕਰਦੇ ਆ ਬਈ ਇਨਸਾਫ ਚਾਹੀਦਾ। ਕੋਈ ਵੀ ਬੰਦਾ ਹੈ, ਉੱਦਾਂ ਗੌਰਮੈਂਟਾਂ ਬੋਲਦੀਆਂ ਹੈ, ਮੌਜੂਦਾ ਗੌਰਮੈਂਟਾਂ ਬੋਲਦੀਆਂ ਵੀ ਸਾਡੇ ਹੱਕ ਦੀ ਗੱਲ ਹੁੰਦੀ ਹੈ। ਹੱਕ ਦੀ ਗੱਲ ਐਦਾਂ ਹੈ, ਕਾਨੂੰਨੀ ਕਾਰਵਾਈ ਬਣਦੀ ਹੈ ਸਰਕਾਰ ਦੀ, ਪੁਲਿਸ ਦੀ ਬਣਦੀ ਹੈ। 2 ਘੰਟਿਆਂ ਦੇ ਅੰਦਰ ਮੁਜਰਮ ਨੂੰ ਘੰਟੇ ਦੇ ਅੰਦਰ ਪੇਸ਼ ਕਰ ਲੈਂਦੇ। ਜੇ ਗੌਰਮੈਂਟ ਚਾਹਵਾ ਜਾਂ ਪੁਲਿਸ ਚਾਹਵਾ, ਪਾਣੀ ਚੋਂ ਲੱਭ ਲੈਂਦੀ। ਲੋਕ ਕਰਦੇ ਵੀ ਨਸ਼ੇ ਖਤਮ ਕਰਨੇ, ਪਰ ਇੱਥੇ ਤਾਂ ਸ਼ਰੇਆਮ ਬੰਦਾ ਮਾਰ ਕੇ ਚਲ ਗਿਆ। ਗੱਡੀ ਨੰਬਰ ਪ੍ਰਸ਼ਾਸਨ ਕੋਲ ਹੈ, ਥਾਣੇ ਦੇ ਵਿੱਚ ਹੈ। ਅੱਜ ਤੱਕ 6 ਦਿਨ ਹੋ ਗਏ, ਜਿਹੜੇ ਬੰਦੇ ਮਰਕਤ ਹੋ ਗਏ। ਅਸੀਂ ਅਮੀਰੀ ਗਰੀਬੀ ਦੀ ਗੱਲ ਨਹੀਂ ਕਰਦੀ, ਹਰ ਇੱਕ ਬੰਦੇ ਨੂੰ ਇਨਸਾਫ ਮਿਲਣਾ ਚਾਹੀਦਾ। ਕਾਨੂੰਨ, ਲਾਅ ਐਂਡ ਆਰਡਰ ਇੰਡੀਆ the fail ਹੋ ਚੁੱਕਿਆ, ਪੂਰੇ ਇੰਡੀਆ ਦਾ।
ਭਾਰਤ ਦੇਸ਼ ਦਾ। ਅਸੀਂ ਇਹੀ ਮੰਗ ਕਰਦੇ ਆ ਮੋਦੀ ਸਰਕਾਰ ਤੇ ਵੀ, Aam Aadmi Party, law and order strong ਹੋਣਾ ਚਾਹੀਦਾ, ਪੈਸੇ ਦੀ ਰਿਸ਼ਵਤ ਖਤਮ ਹੋਣੀ ਚਾਹੀਦੀ। ਰਿਸ਼ਵਤ ਦੇ ਪੈਸੇ ਦੇ ਵਿੱਚ ਮਾਫੀਆ ਵੜੇ ਹੋਏ ਹੈ, ਤਦੇ ਨਸ਼ਾ ਖਤਮ ਹੋਊਗਾ, ਤਦੇ ਸਭ ਕੁਝ ਹੋਊਗਾ। ਅਸੀਂ ਮੰਗ ਕਰਦੇ ਹਾਂ, ਅਸੀਂ ਵਿਰੋਧ ਨਹੀਂ ਕਰਦੇ। ਇਹ ਧਰਨਾ 5 ਦਿਨ ਤੇ ਚੱਲੂਗਾ, 10 ਦਿਨ ਵੀ ਚੱਲੂਗਾ। ਜਿਹੜੀ ਗਵਰਨਮੈਂਟ ਸਹੀ ਹੋਊਗੀ ਉਹਨੂੰ ਉਹੀ ਵੋਟ ਦੇਵਾਂਗੇ, ਨਹੀਂ ਅਸੀਂ ਨੋਟਾਂ ਨੂੰ ਵੋਟ ਦੇਵਾਂਗੇ। ਅਸੀਂ ਉਹੀ ਗੱਲ ਕਰਦੇ, ਮੈਂ ਹਰ ਇੱਕ ਹਿੰਦੁਸਤਾਨ ਦੇ ਅੰਦਰ ਇੱਕ ਗੱਲ ਕਰਦਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੇ ਮੈਂ ਮੁਜਰਮ ਹੈ, ਮੈਨੂੰ ਫਾਂਸੀ ਲੱਗਣੀ ਚਾਹੀਦੀ। ਜੇ ਕੋਈ ਹੋਰ ਹੈ, ਉਹਨੂੰ ਵੀ ਉਹੀ ਲਾਅ ਐਂਡ ਆਰਡਰ ਹੋਣਾ ਚਾਹੀਦਾ, ਮਿਨਿਸਟਰ ਦੇ ਬੱਚੇ ਨੂੰ ਵੀ। ਅੱਜ ਮੰਨ ਲਓ ਪੁਲਿਸ ਵਾਲੇ ਆਉਂਦੇ ਆ, ਇੱਥੇ ਆਉਂਦੇ ਆ, ਉਹ ਕਹਿੰਦੇ ਵੀ ਧਰਨਾ ਚੁਕਾ ਦਿਓ। ਜਾਂ ਸਾਨੂੰ ਇਨਸਾਫ ਨਹੀਂ ਮਿਲਿਆ, ਸਾਨੂੰ ਗੌਰਮੈਂਟਾਂ ਨੇ ਮਜਬੂਰ ਕੀਤਾ ਇੱਥੇ ਆਉਣੇ ਨੂੰ। ਜੇ ਸਾਨੂੰ ਇਨਸਾਫ ਮਿਲਿਆ ਹੁੰਦਾ, ਅਸੀਂ ਰੋਡ ਪਰ ਨਾ ਆਉਂਦੇ, ਨਾ ਹੀ ਅਸੀਂ ਆਵਾਜ਼ ਚੱਕਦੇ। ਮੈਂ ਵੀ ਮਾਤੜ ਪਰਿਵਾਰ ਤੇ ਆਉਂਦਾ ਜਾਂ ਅਮੀਰ ਤੇ ਆਉਂਦਾ, ਪਰ ਲੇਕਿਨ ਗਰੀਬ ਅਮੀਰ ਦੀ ਗੱਲ ਨਹੀਂ ਹੈ, ਇੱਥੇ ਮਸਲਾ ਕਾਨੂੰਨ ਦਾ, ਕਾਨੂੰਨ ਲਾਅ ਐਂਡ ਆਰਡਰ ਫੇਲ।
ਤੇ ਜਿਹੜਾ ਮਾਮਲਾ ਪੁਲਿਸ ਵੱਲੋਂ ਬੇਸ਼ੱਕ ਦਰਜ ਕਰ ਲਿਆ, ਪਰ ਲੋਕਾਂ ਨੂੰ ਗ੍ਰਿਫਤਾਰ ਨਹੀਂ ਕੀਤਾ, ਕੀ ਲੱਗਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਦੇਵ ਸਿੰਘ, ਆਜ਼ਾਦ ਟੈਕਸੀ ਯੂਨੀਅਨ ਦਾ ਸੇਵਾਦਾਰ, ਤੇ ਮੇਰੀ ਭਤੀਜ ਨੂੰ 4 ਰੋਜ਼ਾਂ ਤੋਂ ਐਕਸੀਡੈਂਟ ਹੋਇਆ, ਚਾਰ ਜੀ ਐਕਸੀਡੈਂਟ ਹੋਏ, ਅਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਪੁਲਿਸ ਵੱਲੋਂ ਨਹੀਂ ਮਿਲਿਆ, ਪ੍ਰਸ਼ਾਸਨ ਵੱਲੋਂ ਨਹੀਂ ਮਿਲਿਆ। ਮਿੱਠੀਆਂ ਟੌਫੀਆਂ ਸਾਨੂੰ ਦੇ ਦੇ ਕੇ ਚੁੱਪ ਕਰਾਈ ਜਾ ਰਹੇ ਨੇ। ਬਾਕੀ ਅਸੀਂ ਕਿਆ ਕਰੀਏ? ਸਾਨੂੰ ਜ਼ਬਰਦਸਤੀ ਮਜਬੂਰ ਹੋ ਗਏ। ਕੱਲ੍ਹ ਨੰਗਲ ਪਿਆਣਾ ਧਰਨਾ ਲਾਉਣਾ ਪਿਆ, ਅੱਜ ਸਾਨੂੰ ਇੱਥੇ ਬੁੰਗਾ ਸਾਹਿਬ ਧਰਨਾ ਲਾਉਣਾ ਪਿਆ। ਸਾਡਾ ਮਨ ਨਹੀਂ ਕਰਦਾ ਕਿਸੇ ਨੂੰ ਪਰੇਸ਼ਾਨ ਕਰੀਏ, ਲੇਕਿਨ ਮੇਰੀ ਨੂੰਹ ਅਨੰਦਪੁਰ ਸਾਹਿਬ ਸਰਕਾਰੀ ਹਸਪਤਾਲ ਮੋਰਚੂਰੀ ਦੇ ਵਿੱਚ ਹਸਪਤਾਲ ਦੇ ਵਿੱਚ ਪਈ ਆ, ਅੱਜ ਚੌਥਾ ਦਿਨ ਹੈ। ਅਸੀਂ ਕਿਆ ਕਰੀਏ? ਸਾਹਿਬ ਸੰਸਥਾ ਮਜਬੂਰ ਹੈ। ਛੋਟੇ ਛੋਟੇ ਬੱਚੇ ਨੇ, ਉਸੇ ਜਨਾਨੀ ਤੇ ਘਰ ਚੱਲਦਾ ਸੀ। ਜਿਹੜਾ ਮੇਰਾ ਭਤੀਜਾ ਹੈ, ਉਹ ਹਾਰਟ ਪੇਸ਼ੈਂਟ ਹੈ, ਉਹ ਤੁਰ ਫਿਰ ਨਹੀਂ ਸਕਦਾ। ਅਸੀਂ ਕਿਆ ਕਰੀਏ? ਇਸ ਕਰਕੇ ਧਰਨਾ ਲਾਇਆ ਜੀ ਅਸੀਂ।
ਲੱਗਦਾ ਲੋਕਾਂ ਨੂੰ ਸੜਕਾਂ ਤੇ ਬੈਠਣਾ ਪਿਆ।
ਇਸ ਤਰ੍ਹਾਂ ਜੀ, ਜਦੋਂ ਸਰਕਾਰਾਂ ਫੇਲ ਹੋ ਚੁੱਕੀਆਂ ਨੇ, ਅਸੀਂ ਪਹਿਲਾਂ ਕਹਿੰਦੇ ਸੀ ਸਾਡਾ ਗੁਰਦਾਸਪੁਰ ਦਾ MLA ਹੈ, ਉਹ ਸਾਡਾ ਹਰੇਕ ਪਾਸੇ ਪੁੱਛਦਾ ਸੀ। ਉਹ ਅੱਜ ਸਾਡੇ ਘਰ ਦਾ ਬੰਦਾ ਅਸੀਂ ਆਪ ਬਣਾਇਆ ਹੋਇਆ। ਮੈਂ ਅਕਾਲੀ ਦਲ ਦਾ ਮੈਂਬਰ ਹਾਂ, ਲੇਕਿਨ ਅਸੀਂ ਫਿਰ ਵੀ ਉਹਨਾਂ ਨੂੰ ਵੋਟਾਂ ਪਵਾ ਕੇ ਚੱਢਾ ਸਾਹਿਬ ਨੂੰ ਅਸੀਂ ਜਿਤਾਇਆ, ਲੇਕਿਨ ਉਸ ਬੰਦੇ ਨੇ ਸਾਡੀ ਅੱਜ ਤੱਕ ਸਾਰ ਨਹੀਂ ਲਈ। ਅੱਜ ਪੰਜਵਾਂ ਦਿਨ ਹੈ ਜੀ, ਜਦ ਕਿ ਕੁੜੀ ਦੇ ਮਾਪੇ, ਮੇਰੀ ਨੂੰਹ ਦੇ ਮਾਪੇ ਚਨੌਲੀ ਹੈ, ਉਹ ਉਹਨਾਂ ਦੇ ਸੇਵਾਦਾਰ ਹੈ, ਉਹ ਬਿਲਕੁਲ ਉਹਨਾਂ ਨੂੰ ਵੋਟਾਂ ਪਈਆਂ ਸਾਰੇ ਭਾਈਚਾਰੇ 'ਚ, ਲੇਕਿਨ ਉਹਨੇ ਵੀ ਸਾਡੀ ਕੋਈ ਸਾਰ ਨਹੀਂ ਲਈ। ਅਸੀਂ ਸਰਕਾਰ ਤੇ ਕਿਆ ਉਮੀਦ ਰੱਖੀਏ ਜੀ? ਤਾਂ ਇਸ ਕਰਕੇ ਅਸੀਂ ਬਹੁਤ ਮਜਬੂਰ ਹੈ ਢਾਹ ਸਾਹਿਬ ਧਰਨਾ ਲਾਉਣ ਵਾਸਤੇ।
ਹੁਣ ਜੇ ਧਰਨਾ ਜਾਰੀ ਰਹੂਗਾ ਜੀ?
ਬਿਲਕੁਲ ਜਾਰੀ ਰਹੂੰਗਾ ਜੀ, ਜਦ ਤੱਕ ਦੋਸ਼ੀ ਨਹੀਂ ਫੜੇ ਜਾਂਦੇ ਤਾਂ ਧਰਨਾ ਜਾਰੀ ਰਹੂੰਗਾ। ਔਰ ਪੰਜਾਬ ਸਰਕਾਰ ਵਿਰੁੱਧ ਤੇ ਆਪਣਾ ਪੰਜਾਬ ਦੇ ਦਿੱਲੀ ਪੰਜਾਬ ਪੁਲਿਸ ਵਿਰੁੱਧ ਅਸੀਂ ਧਰਨਾ ਇੱਥੇ ਜ਼ਰੂਰ ਜਾਰੀ ਰੱਖਾਂਗੇ ਜੀ।